ਨੰਗਲ ਡੈਮ ਪਹੁੰਚੇ ਮੰਤਰੀ ਹਰਜੋਤ ਸਿੰਘ ਬੈਂਸ। ਉਸ ਵੇਲੇ ਦੀ ਅਹਿਮ ਜਾਣਕਾਰੀ ਨੰਗਲ ਡੈਮ ਤੋਂ ਆ ਰਹੀ, ਜਿੱਥੇ ਕਿ ਆਮ ਆਦਮੀ ਪਾਰਟੀ ਵਰਕਰਾਂ ਦੇ ਨਾਲ ਡੈਮ ਉੱਤੇ ਧਰਨਾ ਲਗਾਇਆ ਗਿਆ। ਸੋ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਧਰਨਾ ਲਗਾਇਆ ਗਿਆ, ਤਾਂ ਥੋੜੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਵੀ ਧਰਨੇ ਦੇ ਵਿੱਚ ਸ਼ਾਮਲ ਹੋਣਗੇ। ਸੋ ਪੰਜਾਬ ਹਰਿਆਣਾ ਵਿਚਾਲੇ ਪਾਣੀ ਦਾ ਵਿਵਾਦ ਲਗਾਤਾਰ ਜਾਰੀ ਹੈ, ਤਾਂ ਬੀਬੀਐਮਬੀ ਦੀ ਮੀਟਿੰਗ ਤੋਂ ਬਾਅਦ ਜਿਹੜਾ ਕਿ ਮਾਹੌਲ ਭਖਦਾ ਨਜ਼ਰ ਆ ਰਿਹਾ ਸੀ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ, ਜਿਸ ਤੋਂ ਬਾਅਦ ਕਿ ਅੱਜ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਭਗਵੰਤ ਸਿੰਘ ਮਾਨ ਨੰਗਲ ਡੈਮ ਪਹੁੰਚਣਗੇ, ਤਾਂ ਆਮ ਆਦਮੀ ਪਾਰਟੀ ਵਰਕਰਾਂ ਦੇ ਵੱਲੋਂ ਜਿਹੜਾ ਕਿ ਉੱਥੇ ਧਰਨਾ ਲਗਾਇਆ ਗਿਆ। ਸੋ ਸੀਐਮ ਭਗਵੰਤ ਮਾਨ ਵੀ ਕੁਝ ਦੇਰ ਬਾਅਦ ਜਿਹੜਾ ਕਿ ਉੱਥੇ ਸ਼ਾਮਲ ਹੋਣਗੇ। ਸੋ ਦੱਸ ਕਿ ਨੰਗਲ ਡੈਮ ਤੋਂ ਅਹਿਮ ਜਾਣਕਾਰੀ ਸਾਂਝੀ ਕਰਨ, ਜਿੱਥੇ ਕਿ ਪੰਜਾਬ ਹਰਿਆਣਾ ਵਿਚਾਲੇ ਪਾਣੀ ਦਾ ਵਿਵਾਦ ਹੈ ਜਿਹੜਾ ਕਿ ਭਖਦਾ ਨਜ਼ਰ ਆ ਰਿਹਾ। ਤਾਂ ਇੱਕ ਵਾਰੀ ਫੇਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵੱਲੋਂ ਧਰਨਾ ਲਗਾਇਆ ਗਿਆ, ਤਾਂ ਸੀਐਮ ਭਗਵੰਤ ਮਾਨ ਵੀ ਖੁਦ ਜਿਹੜੇ ਕਿ ਥੋੜੇ ਸਮੇਂ ਬਾਅਦ ਉੱਥੇ ਪਹੁੰਚਣਗੇ। ਸੋ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਵਿਚਕਾਰ ਪਾਣੀ ਦਾ ਵਿਵਾਦ ਜਿਹੜਾ ਕਿ ਲਗਾਤਾਰ ਜਾਰੀ ਹੈ, ਤਾਂ ਜਿੱਥੇ ਸੀਐਮ ਭਗਵੰਤ ਮਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਤੇ ਇੱਕ ਵੀ ਬੂੰਦ ਜਿਹੜੀ ਕਿ ਹਰਿਆਣਾ ਨੂੰ ਨਹੀਂ ਦਿੱਤੀ ਜਾਵੇਗੀ, ਕਿਉਂਕਿ ਸਾਡੇ ਕੋਲ ਵਾਧੂ ਪਾਣੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਪਾਣੀ ਦਿੱਤਾ ਉਹ ਵੀ ਇਨਸਾਨੀਅਤ ਦੇ ਨਾਤੇ ਦਿੱਤਾ ਹੈ। ਤਾਂ ਉੱਥੇ ਜੇਕਰ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਦੀ ਗੱਲ ਕੀਤੀ ਜਾਵੇ ਤਾਂ ਸੈਣੀ ਨੇ ਵੀ ਕਿਹਾ ਸੀ ਕਿ ਜਲ ਇੱਕ ਕੁਦਰਤੀ ਸਰੋਤ ਹੈ, ਇਹ ਕਿਸੇ ਵੀ ਜਿਹੜਾ ਕਿ ਸੂਬੇ ਦਾ ਨਹੀਂ ਹੈ। ਸੋ ਦੱਸ ਦਈਏ ਕਿ ਦੋਨਾਂ ਵਿਚਕਾਰ ਜਿਹੜਾ ਕਿ ਵਿਵਾਦ ਹੈ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਤਾਂ ਬੀਤੇ ਦਿਨ ਵੀ ਬੀਬੀਐਮਬੀ ਦੇ ਸੋ ਇਸ ਖਬਰ ਬਾਬਤ ਮੇਰੇ ਨਾਲ ਮਨਪ੍ਰੀਤ ਚਹਿਲ ਜੁੜ ਗਏ ਨੇ। ਮਨਪ੍ਰੀਤ, ਆਮ ਆਦਮੀ ਪਾਰਟੀ ਵਰਕਰਾਂ ਦੇ ਵੱਲੋਂ ਡੈਮ ਉੱਤੇ ਧਰਨਾ ਲਗਾਇਆ ਗਿਆ, ਮੰਤਰੀ ਹਰਜੋਤ ਸਿੰਘ ਬੈਂਸ ਵੀ ਪਹੁੰਚੇ ਨੇ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਦੇਖੋ, ਜੇਕਰ ਗੱਲ ਕੀਤੀ ਜਾਵੇ ਤਾਂ ਨੰਗਲ ਦੇ ਵਿੱਚ ਪਾਣੀ ਦੇ ਮੁੱਦੇ ਨੂੰ ਲੈ ਕੇ ਇਸ ਵਕਤ ਰਾਜਨੀਤੀ ਪੂਰੀ ਤਰ੍ਹਾਂ ਗਰਮਾਈ ਹੋਈ ਆ। ਕੁਝ ਦਿਨਾਂ ਪਹਿਲਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਸ ਜਗ੍ਹਾ ਉੱਤੇ ਪਹੁੰਚੇ ਸਨ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਉਸ ਵਕਤ ਉਸ ਜਗ੍ਹਾ ਉੱਤੇ ਮੌਜੂਦ ਸਨ ਤੇ ਉਸ ਜਗ੍ਹਾ ਦੇ ਉੱਤੇ ਇੱਕ ਗੱਲ ਸਾਫ਼ ਕਰ ਦਿੱਤੀ ਗਈ ਸੀ ਕਿ ਪਾਣੀ ਕੋਲ ਵਾਧੂ, ਪੰਜਾਬ ਕੋਲ ਵਾਧੂ ਪਾਣੀ ਬਿਲਕੁਲ ਵੀ ਨਹੀਂ ਹੈਗਾ ਕਿਸੇ ਵੀ ਸੂਬੇ ਨੂੰ ਦੇਣ ਦੇ ਲਈ। ਤੈਅ ਸੀਮਾ ਤੋਂ ਵੱਧ ਜਿਹੜਾ ਪਾਣੀ ਹੈ ਇਸ ਵਕਤ ਜਿਹੜੇ ਸੂਬੇ, ਵੱਖ-ਵੱਖ ਸੂਬੇ ਹੈਗੇ ਨੇ, ਜਿਨ੍ਹਾਂ ਵਿੱਚ ਹਰਿਆਣੇ ਦੀ ਗੱਲ ਕੀਤੀ ਜਾਵੇ ਜਾਂ ਰਾਜਸਥਾਨ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਇਸ ਵਕਤ ਵਰਤਿਆ ਗਿਆ ਹੈ। ਤੇ ਪੰਜਾਬ ਫਿਲਹਾਲ ਕਿਉਂਕਿ ਇੱਕ ਖੇਤੀ ਸੂਬਾ ਹੈ ਤੇ ਪੰਜਾਬ ਨੂੰ ਵੀ ਆਪਣੇ ਆਪ ਖੇਤੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਪਾਣੀ ਦੀ ਜ਼ਰੂਰਤ ਹੈ ਤੇ ਫਿਲਹਾਲ ਵਾਧੂ ਪਾਣੀ ਨਹੀਂ ਦਿੱਤਾ ਜਾਵੇਗਾ। ਹਾਂ, ਜੇਕਰ ਤੁਸੀਂ ਕਹਿੰਦੇ ਹੋ ਵੀ ਮਨੁੱਖੀ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ ਪੀਣ ਦਾ ਪਾਣੀ ਜ਼ਰੂਰ ਮੁਹੱਈਆ ਕਰਵਾਇਆ ਜਾ ਰਿਹਾ ਹੈ, ਲੇਕਿਨ ਵਾਧੂ ਪਾਣੀ ਦੀ ਇੱਕ ਬੂੰਦ ਵੀ ਨਹੀਂ ਦਿੱਤੀ ਜਾਵੇਗੀ। ਦੂਜੇ ਪਾਸੇ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਧਰਨਾ ਪ੍ਰਦਰਸ਼ਨ ਨੰਗਲ ਦੇ ਵਿੱਚ, ਨੰਗਲ ਡੈਮ ਦੇ ਬਾਹਰ ਕੀਤਾ ਜਾ ਰਿਹਾ ਸੀਗਾ, ਉਹ ਉਸ ਦੇ ਵਿੱਚ ਥੋੜੀ ਹੋਰ ਤੇਜ਼ੀ ਆਉਂਦੀ ਹੋਈ ਦਿਖਾਈ ਦਿੱਤੀ ਹੈ, ਕਿਉਂਕਿ ਬੀਤੀ ਰਾਤ ਬੀਬੀਐਮਬੀ ਦੇ ਕੁਝ ਅਧਿਕਾਰੀ ਨੰਗਲ ਡੈਮ ਦੇ ਕੋਲ ਪਹੁੰਚਦੇ ਨੇ ਤੇ ਪਾਣੀ ਛੱਡਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਜੇਕਰ ਸੂਤਰਾਂ ਦੀ ਗੱਲ ਮੰਨੀ ਜਾਵੇ ਤਾਂ ਰਾਤ 1:30 ਵਜੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਤੜਕਸਾਰ ਸਵੇਰੇ 6 ਵਜੇ ਇਹ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਜੋ ਲੋਕ ਉੱਥੇ, ਸਥਾਨਕ ਲੋਕ ਉੱਥੇ ਮੌਜੂਦ ਸਨ, ਜਿਨ੍ਹਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ, ਉਹਨਾਂ ਵੱਲੋਂ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ, ਜਿਸ ਦੀ ਜਾਣਕਾਰੀ ਜਦੋਂ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਮਿਲਦੀ ਹੈ, ਕਿਉਂਕਿ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੁਣੇ ਹੋਏ ਨੁਮਾਇੰਦੇ ਨੇ ਮੌਜੂਦਾ ਐਮਐਲਏ ਤੇ ਫਿਰ ਕੈਬਨਿਟ ਮੰਤਰੀ ਵੀ ਇਸ ਜਗ੍ਹਾ ਤੋਂ ਹੀ ਉਹ ਚੁਣ ਕੇ ਗਏ ਨੇ ਹਰਜੋਤ ਸਿੰਘ ਬੈਂਸ, ਤਾਂ ਉਹਨਾਂ ਵੱਲੋਂ ਇਸ ਸਾਰੇ ਮਾਮਲੇ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਹੁਣ ਉਸ ਜਗ੍ਹਾ ਤੇ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਥੋੜੇ ਸਮੇਂ ਤੱਕ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦੇ ਵੀ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਪਾਣੀ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਇੱਕ ਗੱਲ ਬੜੀ ਸਾਫ਼ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈਗਾ, ਜਿੰਨਾ ਵੀ ਪਾਣੀ ਦਾ ਉਹਨਾਂ ਦਾ ਕੋਟਾ ਹੈਗਾ ਜੋ ਕਿ 21 ਮਈ ਤੋਂ 21 ਮਈ ਤੱਕ ਹੁੰਦਾ ਹੈ। ਮੈਂ ਇੱਥੇ
ਮਨਪ੍ਰੀਤ, ਜਿੱਦਾਂ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਪਾਣੀ ਦੀ ਇੱਕ ਵੀ ਬੂੰਦ ਵਾਧੂ ਨਹੀਂ ਹੈ, ਪਰ ਬਾਰ-ਬਾਰ ਇਦਾਂ ਪਾਣੀ ਛੱਡਣਾ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਦੋ ਚੀਜ਼ਾਂ ਸਾਫ਼ ਨੇ। ਇੱਕ ਤਾਂ ਇਹ ਮਾਮਲਾ ਮਾਣਯੋਗ ਅਦਾਲਤ ਦੇ ਵਿੱਚ ਇਸ ਵਕਤ ਲੰਬਿਤ ਹੈਗਾ ਹੈ, ਉਸ ਉੱਤੇ ਅਸੀਂ ਟਿੱਪਣੀ ਨਹੀਂ ਕਰ ਸਕਾਂਗੇ। ਦੂਜੇ ਪਾਸੇ ਸੂਬੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੂਬੇ ਦੀ ਜਿਹੜੀ ਵਾਗਡੋਰ ਆ ਉਹ ਸੂਬੇ ਦੇ ਮੁੱਖ ਮੰਤਰੀ ਕੋਲ ਹੁੰਦੀ ਹੈ, ਤੇ ਜਦੋਂ ਮੁੱਖ ਮੰਤਰੀ ਕੋਈ ਬਿਆਨ ਦਿੰਦਾ ਹੈ ਤਾਂ ਉਹ ਇੱਕ ਟੋਨ ਸੈਟਅਪ ਕਰ ਦਿੰਦੇ ਆ ਕਿਸੇ ਵੀ ਮੁੱਦੇ ਨੂੰ ਲੈ ਕੇ। ਤੇ ਜਦੋਂ ਭਗਵੰਤ ਸਿੰਘ ਮਾਨ ਜੋ ਸੂਬੇ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਸੂਬੇ ਦੇ ਵਿੱਚ ਇਸ ਵਕਤ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈਗੀ, ਜਿਹੜੀ ਤੈਅ ਸੀਮਾ ਜਿਹੜੀ ਨਿਰਧਾਰਿਤ ਕੀਤੀ ਗਈ ਆ ਉਸ ਹਿਸਾਬ ਦੇ ਨਾਲ ਪਾਣੀ ਵੱਖ-ਵੱਖ ਸੂਬਿਆਂ ਨੂੰ ਦੇ ਦਿੱਤਾ ਗਿਆ ਹੈ, ਤੇ ਕਈ ਸੂਬੇ ਇਹੋ ਜਿਹੇ ਹਨ ਜਿਨ੍ਹਾਂ ਵਿੱਚ ਉਹਨਾਂ ਨੂੰ ਤੈਅ ਸੀਮਾ ਤੋਂ ਵੱਧ ਪਾਣੀ ਵੀ ਉਹਨਾਂ ਵੱਲ ਚਲੇ ਗਿਆ ਹੈ। ਤੇ ਉਹਨਾਂ ਨੇ ਇਸ ਮੌਕੇ ਉੱਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਉੱਤੇ ਵੀ ਤਿੱਖਾ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਇਹ ਚੀਜ਼ ਤੈਅ ਹੀ ਨਹੀਂ ਹੁੰਦੀ ਸੀ ਕਿ ਪਾਣੀ ਕਿੰਨਾ ਜਾ ਚੁੱਕਿਆ ਹੈ ਤੇ ਕਿੰਨਾ ਵਾਧੂ ਦੇਣਾ ਹੈ, ਮਤਲਬ ਕਿ ਪੰਜਾਬ ਦੇ ਪਾਣੀ ਦੀ ਲੁੱਟ ਖਸੁੱਟ ਦੀ ਗੱਲ ਵੀ ਉਹਨਾਂ ਨੇ ਸਾਫ਼ ਤੌਰ ਤੇ ਕਹੀ। ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਤੋਂ ਪਾਣੀ ਦੀ ਲੁੱਟ ਕੀਤੀ ਜਾ ਰਹੀ ਸੀ, ਲੇਕਿਨ ਹੁਣ ਜੇ ਗੱਲ ਕੀਤੀ ਜਾਵੇ ਤਾਂ ਹੁਣ ਇਹ ਪਾਣੀ ਦੀ ਲੁੱਟ ਨੂੰ ਬੰਦ ਕੀਤਾ ਜਾਵੇਗਾ, ਜਿਹੜੇ ਤੈਅ ਮਾਪਦੰਡ ਹੈਗੇ ਆ ਉਹਨਾਂ ਦੇ ਹਿਸਾਬ ਦੇ ਨਾਲ ਹੀ ਪਾਣੀ ਦਿੱਤਾ ਜਾਵੇਗਾ। ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਜਿਹੜਾ ਇੱਕ ਸਰਕਲ ਹੁੰਦਾ ਪਾਣੀ ਵੰਡਣ ਦਾ, ਉਹ 21 ਮਈ ਤੋਂ 21 ਮਈ ਦੇ ਵਿੱਚ ਵਿੱਚ ਹੁੰਦਾ, ਤਾਂ ਕਿ ਇੱਕ ਸਾਲ ਦਾ ਜਿਹੜਾ ਸਰਕਲ ਆ ਉਹ 21 ਮਈ ਤੋਂ ਸ਼ੁਰੂਆਤ ਹੋ ਜਾਂਦੀ ਤੇ ਅਗਲੇ ਸਾਲ ਦੀ 21 ਮਈ ਤੇ ਖਤਮ ਹੁੰਦੀ, ਯਾਨੀ ਕਿ ਹੁਣ 11 ਦਿਨ ਪਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਹਾਲੇ ਵੀ ਉਹ ਪਾਣੀ ਜਿਹੜਾ ਹਰਿਆਣੇ ਵੱਲੋਂ ਵੱਧ ਮੰਗਿਆ ਜਾ ਰਿਹਾ, ਤਾਂ ਉਹ ਜਿਹੜੀ ਤੈਅ ਸੀਮਾ ਉਸ ਤੋਂ ਪਹਿਲਾਂ ਹੀ ਵੱਧ ਵਰਤ ਚੁੱਕੇ ਨੇ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਦੋਂ ਤੈਅ ਸੀਮਾ ਦਾ ਜਦੋਂ ਨਵਾਂ ਕੈਲੰਡਰ ਈਅਰ ਸ਼ੁਰੂ ਹੋਵੇਗਾ ਪਾਣੀ ਦੇਣ ਦੀ ਵੰਡ ਵਾਲਾ, ਉਸ ਵਕਤ ਜਿੰਨਾ ਉਹਨਾਂ ਨੂੰ ਰਿਕੁਆਇਰਡ ਹੋਏਗਾ ਉਹ ਪਾਣੀ ਲੈ ਸਕਦੇ ਨੇ, ਜਿੰਨੀ ਤੈਅ ਸੀਮਾ ਉਸ ਦੇ ਵਿੱਚੋਂ ਜਦੋਂ ਮਰਜ਼ੀ ਲੈ ਸਕਦੇ ਨੇ, ਲੇਕਿਨ ਫਿਲਹਾਲ ਸੂਬੇ ਕੋਲ ਪਾਣੀ ਵਾਧੂ ਨਹੀਂ ਹੈਗਾ। ਤੇ ਇਸ ਮਾਮਲੇ ਨੂੰ ਲੈ ਕੇ ਇਸ ਵਕਤ ਜਿਹੜੇ ਕੈਬਨਿਟ ਦੇ ਕਈ ਵਜ਼ੀਰ ਆ ਉਹ ਉੱਥੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪਹੁੰਚ ਸਕਦੇ ਨੇ ਕੁਝ ਹੀ ਸਮੇਂ ਦੇ ਵਿੱਚ, ਜੇਕਰ ਜਾਣਕਾਰੀ ਮੁਹੱਈਆ ਕਰਵਾਈ ਜਾ ਰਹੀ ਹੈ ਸਾਨੂੰ ਕਿ ਥੋੜੇ ਸਮੇਂ ਤੱਕ ਪਹੁੰਚ ਜਾਣਗੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵਿਧਾਇਕਾਂ ਦੇ ਉੱਥੇ ਪਹੁੰਚਣ ਦੀ ਵੀ ਉਮੀਦ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਵਿਧਾਇਕ ਜਦੋਂ ਵੀ ਉੱਥੇ ਧਰਨਾ ਲੱਗਿਆ ਤਾਂ ਵੱਖ-ਵੱਖ ਵਿਧਾਇਕ, ਖਾਸ ਤੌਰ ਤੇ ਜੇਕਰ ਰੋਪੜ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਭਾਵੇਂ ਉਹ ਦਿਨੇਸ਼ ਚੱਢਾ ਹੋਣ, ਭਾਵੇਂ ਉਹ ਡਾਕਟਰ ਚਰਨਜੀਤ ਹੋਣ ਜਾਂ ਹੋਰ ਵੱਖ-ਵੱਖ ਵਿਧਾਇਕ ਹੋਣ, ਮੰਤਰੀ ਵਰਿੰਦਰ ਗੋਇਲ ਹੋਣ, ਉਹ ਵੀ ਉੱਥੇ ਪਹੁੰਚੇ ਸਨ। ਤੇ ਅੱਜ ਵੀ ਕੁਝ ਅਜਿਹੀ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਵੀ ਇਸ ਧਰਨੇ ਦੌਰਾਨ ਉਹ ਉੱਥੇ ਪਹੁੰਚਣਗੇ ਤੇ ਪਾਣੀਆਂ ਦੇ ਬਾਬਤ ਜਿਹੜੇ ਪੰਜਾਬ ਦਾ ਹੱਕ ਆ ਉਸ ਬਾਬਤ ਗੱਲਬਾਤ ਕਰਨਗੇ।
ਜੀ ਜੀ ਮਨਪ੍ਰੀਤ, ਤਮਾਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।